ਗੁਰਮੁਖਾਂ ਪਿਆਰਿਆਂ ਨੇ ਕਿਹਾ ਵੀ ਬਾਬਾ ਜੀ, ਕੋਈ ਸੁੰਨ ਉੱਤੇ ਕਥਾ ਕਰੋ, ਕਿਉਂਕਿ ਸੁੰਨ ਉੱਤੇ ਨਾ ਬੜੇ ਭੁਲੇਖੇ ਲੋਕੀ ਪਾਉਣ ਡਏ ਆ। ਇਹ ਚਾਰ ਤਰ੍ਹਾਂ ਦੀ ਸੁੰਨ ਹੁੰਦੀ ਆ। ਤੇ ਜਿਹੜੇ ਲੋਕ ਕਹਿੰਦੇ ਨਾ ਚਾਰ ਤਰ੍ਹਾਂ ਦੀ ਸੁੰਨ ਹੁੰਦੀ ਆ, ਮੈਂ ਜਦੋਂ ਉਹਨਾਂ ਨੂੰ ਸਵਾਲ ਕਰਦਾ, ਭਾਈ ਉਹ ਪਹਿਲੀਆਂ ਤਿੰਨ ਸੁੰਨਾਂ ਦੱਸੋ ਕਿਹੜੀਆਂ ਵਾ? ਤੇ ਤੁਕ ਪੜ੍ਹ ਦਿੰਦੇ ਆ, ਚੌਥੇ ਸੁੰਨੇ ਜੋ ਨਰ ਜਾਣੇ ਤਾਂ ਕੋ ਪਾਪ ਨ ਪੁੰਨੰ। ਉਹ ਚੌਥੇ ਸੁੰਨ 'ਚ ਜਾਂਦੇ ਤੇ ਮੈਂ ਜੇ ਚੌਥੀ ਸੁੰਨ ਵਾ ਤੇ ਪਹਿਲੀਆਂ ਤਿੰਨ ਸੁੰਨਾਂ ਕਿਹੜੀਆਂ ਵਾ? ਉੱਥੇ ਵੀ ਕੋਈ ਜਵਾਬ ਹੀ ਨਹੀਂ ਉਹਨਾਂ ਕੋਲ। ਕਿਉਂਕਿ ਬੁੱਲ੍ਹੇ ਨੇ ਆਖਿਆ, ਤੂੰ ਪੜ੍ਹ ਕੇ ਕਹਿਨਾ ਵਾ, ਮੈਂ ਦੇਖ ਕੇ ਕਹਿਨਾ ਵਾਂ। ਤੂੰ ਸੁਣ ਕੇ ਕਹਿਨਾ ਵਾ, ਮੈਂ ਜਾਣ ਕੇ ਕਹਿਨਾ ਵਾਂ। ਫਰਕ ਪੈ ਜਾਂਦਾ। ਇਹਨਾਂ ਨੇ ਪੜ੍ਹ ਲਈਆਂ ਗੱਲਾਂ ਇੱਧਰੋਂ ਉੱਧਰੋਂ ਤੇ ਆਪਣਾ ਰੋਟੀ ਪਾਣੀ ਇਹਨਾਂ ਨੇ ਆ ਚਲਾ ਲਿਆ ਭਾਊਆਂ ਨੇ, ਬਹੁਤਿਆਂ ਨੇ। ਪਹਿਲੀ ਗੱਲ ਤੇ ਜਿਹੜਾ ਸੁੰਨ ਦਾ ਵਿਸ਼ਾ ਵਾ, ਇਹ ਸਿੱਖੀ ਵਿੱਚ ਨਹੀਂ ਹੈਗਾ। ਸਿੱਖੀ ਵਿੱਚ ਹੋਰ ਵਾ ਕੋਈ ਚੱਕਰ। ਇਹ ਵਿਸ਼ਾ ਜੋਗੀਆਂ ਦਾ ਵਾ। ਇਹ ਗੁਰੂ ਨਾਨਕ ਸਾਹਿਬ ਨੇ ਕਿਸੇ ਵੀ ਗ੍ਰਸਤੀ ਦੇ ਨਾਲ, ਕਾਰੋਬਾਰੀ ਬੰਦੇ ਦੇ ਨਾਲ ਸੁੰਨ ਉੱਤੇ ਨਹੀਂ ਵਿਆਖਿਆ ਕੀਤੀ, ਗੱਲ ਕੀਤੀ ਨਹੀਂ ਬਾਬਾ ਜੀ ਨੇ। ਇਹ ਹੋਈ ਆ ਜੋਗੀਆਂ ਦੇ ਨਾਲ। ਤੇ ਪਹਿਲੀ ਗੱਲ ਤੇ ਸੁੰਨ ਦਾ ਅਰਥ ਕੀ ਆ? ਸੁੰਨ ਦਾ ਮਤਲਬ ਹੈ ਕਿ ਜਿੱਦਾਂ ਇੱਕ ਹਿੰਦੂ ਆ ਜਾਂ ਇੱਕ ਮੁਸਲਮਾਨ ਵਾ, ਮਹਾਰਾਜ ਨੇ ਇਹਦੀ ਵਿਆਖਿਆ ਕੀਤੀ ਹੈ ਸੁੰਨ ਦੀ ਕਿ ਮੁਸਲਮਾਨਾਂ ਸਿਫਤ ਸ਼ਰੀਅਤ, ਜਿਹੜੇ ਮੁਸਲਮਾਨ ਨੇ ਉਹ ਸ਼ਰ੍ਹਾ ਦੀ ਸਿਫਤ ਕਰਦੇ ਨੇ। ਤੇ ਬੰਦੇ ਸੇ ਚ ਪਏ ਚ ਬੰਦੀ, ਕਹਿੰਦੇ ਬੰਦਾ ਉਹ ਆ, ਮੁਸਲਮਾਨ ਉਹ ਆ ਜਿਹੜੇ ਸ਼ਰ੍ਹਾ ਵਿੱਚ ਆ ਗਿਆ, ਉਹਨਾਂ ਦੀ ਆਪਣੀ ਮਰਯਾਦਾ ਕੋਈ। ਹਿੰਦੂ ਸਲਾਹੀ ਸਲਾਹਿਣ, ਹਿੰਦੂ ਜਿਹੜੇ ਨੇ ਉਹ ਦੇਵੀ ਦੇਵਤਿਆਂ ਦੀਆਂ ਵਡਿਆਈਆਂ, ਜਗਰਾਤੇ ਇਤਾਅਤ ਕਰਦੇ ਨੇ। ਤੇ ਤੀਰਥ ਨਹਾਵੇ ਅਰਜਾ ਪੂਜਾ, ਅਗਰਵਾਸ ਬੈਕਾਰ। ਉਹ ਤੀਰਥਾਂ ਤੇ ਨਹਾਉਂਦੇ ਨੇ, ਪੂਜਾ ਕਰਦੇ ਨੇ। ਹੁਣ ਮਹਾਰਾਜ ਸੁੰਨ ਦੀ ਵਿਆਖਿਆ ਕਰਨ ਲੱਗੇ ਨੇ ਜੋਗੀਆਂ ਦੇ ਨਾਲ। ਜੋਗੀ ਸੁੰਨ ਧਿਆਵਣ ਜੇਤੇ, ਅਲਖ ਨਾਮ ਕਰਤਾਰ। ਸੁੰਨ ਜਿੱਦਾਂ ਇੱਕ ਮੁਸਲਮਾਨ ਦੀ ਆਪਣੀ ਮਰਯਾਦਾ, ਹਿੰਦੂ ਦੀ ਆਪਣੀ ਮਰਯਾਦਾ ਤੇ ਜੋਗੀ ਦੀ ਇੱਕ ਆਪਣੀ ਮਰਯਾਦਾ ਵਾ। ਮੁਸਲਮਾਨ ਅੱਲਾ ਨੂੰ ਸੱਤਵੇਂ ਆਕਾਸ਼ ਤੇ ਬੈਠਾ ਮੰਨਦੇ ਆ ਤੇ ਕੁਝ ਲੋਕ ਉਹਨੂੰ ਕਹਿੰਦੇ ਉਹ ਸ਼ਬਦ ਰੂਪ ਵਾ, ਤੇ ਕੋਈ ਕਹਿੰਦੇ ਪਰਮਾਤਮਾ ਪ੍ਰਕਾਸ਼ ਰੂਪ ਆ, ਜੋਤ ਰੂਪ ਵਾ। ਹਾਂਜੀ, ਤੇ ਜੋਗੀਆਂ ਨੇ ਰੱਬ ਦਾ ਨਾਂ ਰੱਖਿਆ ਵਾ ਸੁੰਨ। ਸੁੰਨ ਕੋਈ ਬੰਦੇ ਦੀ ਅਵਸਥਾ ਨਹੀਂ ਹੁੰਦੀ। ਸੁੰਨ ਉਹ ਜੋਗੀਆਂ ਨੂੰ ਜੋਗੀ ਮੰਨਦੇ ਆ, ਜਿੱਦਾਂ ਅਸੀਂ ਰੂਪ, ਕੋਈ ਲਾਈਟ ਮੰਗਦਾ, ਆਪਣਾ ਮੰਨਦਾ, ਕੋਈ ਰੂਪ ਮੰਨਦਾ ਰੱਬ ਦਾ, ਕੋਈ ਸ਼ਬਦ ਰੂਪ ਵਿੱਚ ਮੰਨਦਾ ਰੱਬ ਨੂੰ। ਜੋਗੀ ਲੋਕ ਜਿਹੜੇ ਆ, ਉਹ ਪਰਮਾਤਮਾ ਨੂੰ ਸੁੰਨ ਕਹਿੰਦੇ ਆ। ਜੋਗੀ ਸੁੰਨ ਧਿਆਵਣ ਜੇਤੇ, ਅਲਖ ਨਾਮ ਕਰਤਾਰ। ਉਹ ਧਿਆਉਂਦੇ ਆ ਤੇ ਧਿਆਉਂਦੇ ਤੇ ਉਹ ਨਾਲ ਰੱਬ ਦੀ ਵਿਆਖਿਆ ਕਰਦੇ ਆ, ਰੱਬ ਸੁੰਨ ਵਾ। ਤੇ ਇਹ ਸਾਡੇ ਕਹੀ ਜਾਂਦੇ ਆ ਚੌਥੇ ਸੁੰਨੇ। ਹਾਂਜੀ, ਇਹ ਚਾਰ ਤਰ੍ਹਾਂ ਦੀ ਸੁੰਨ ਹੁੰਦੀ। ਸੁੰਨ ਦਾ ਮਤਲਬ ਤਾਂ ਵੇਖੋ ਕੀ ਆ, ਸੁੰਨ ਦਾ ਮਤਲਬ ਪਰਮਾਤਮਾ। ਜਿੱਦਾਂ ਅਸੀਂ ਕਹਿੰਦੇ ਸ਼ਬਦ ਗੁਰੂ ਆ, ਕੋਈ ਕਹਿੰਦਾ ਕਿਸੇ ਰੱਬ ਕੋਈ ਰੂਪ ਵਾ। ਜੋਗੀ ਕਹਿੰਦੇ ਨਹੀਂ, ਰੱਬ ਕੋਈ ਸ਼ਬਦ ਰੂਪ ਨਹੀਂ ਹੈ, ਰੱਬ ਕੋਈ ਮੂਰਤੀ ਵਿੱਚ ਨਹੀਂ ਹੈ, ਰੱਬ ਕੋਈ ਸਤਵੇਂ ਆਕਾਸ਼ 'ਤੇ ਨਹੀਂ ਆ, ਉਹ ਸੁੰਨ ਵਾ। ਤੇ ਉਹ ਜਿਹੜੀ ਸੁੰਨ ਵਾ, ਅੰਤਰ ਸੁੰਨੰ ਬਾਹਰ ਸੁੰਨੰ, ਉਹ ਹਰ ਥਾਂ 'ਤੇ ਆ। ਅੰਤਰ ਸੁੰਨੰ ਬਾਹਰ ਸੁੰਨੰ, ਸੁੰਨਮ ਤ੍ਰੈਭੁਵਨ ਸੁੰਨ ਮਸੁੰਨੰ। ਤੇ ਜਾਣ ਕੌਣ ਸਕਦਾ ਉਸ ਨੂੰ? ਉਸ ਸੁੰਨ ਨੂੰ ਕੌਣ ਜਾਣਦਾ ਹੈ? ਜਦੋਂ ਬੰਦਾ ਤ੍ਰੈ ਗੁਣਾਂ ਤੋਂ ਮੁਕਤ ਹੋ ਜਾਂਦਾ ਹੈ ਨਾ, ਰਜ ਗੁਣ, ਤਮ ਗੁਣ, ਸਤ ਗੁਣ, ਤੇ ਚੌਥੇ ਪਦਵੀ 'ਚ ਜਾਂਦਾ ਹੈ ਜਦੋਂ, ਹਾਂਜੀ, ਚੌਥੇ ਸੁੰਨੇ, ਜਦੋਂ ਬੰਦਾ ਚੌਥੀ ਅਵਸਥਾ ਜਾਂਦਾ ਹੈ, ਉਦੋਂ ਫਿਰ ਬੰਦਾ ਉਸ ਸੁੰਨ ਨੂੰ ਜਾਣ ਲੈਂਦਾ ਵਾ। ਇਹ ਕਹਿੰਦੇ ਸੁੰਨ ਹੀ ਇਹ ਚਾਰ ਤਰ੍ਹਾਂ ਦੀ ਹੁੰਦੀ ਹੈ। ਨਹੀਂ, ਨਹੀਂ, ਚੌਥੇ ਸੁੰਨੇ। ਤੁਰੀਆ ਗੁਣ, ਤੁਰੀਆ ਅਵਸਥਾ ਕਰੇ ਵਖਿਆਣ। ਹਾਂਜੀ, ਤੇ ਤੀਨ ਗੁਣਾਂ ਦਾ ਵਖਿਆਨ ਹੋ ਸਕਦਾ, ਚੌਥੀ ਅਵਸਥਾ ਦਾ ਵਖਿਆਨ ਨਹੀਂ ਹੁੰਦਾ। ਮਹਾਰਾਜ ਬਾਣੀ 'ਚ ਇਸ ਤਰ੍ਹਾਂ ਬਚਨ ਕੀਤਾ ਕੋਈ। ਇਸ ਕਰਕੇ ਸੁੰਨ ਭਾਈ ਕੋਈ ਚਾਰ ਤਰ੍ਹਾਂ ਦੀ ਨਹੀਂ ਹੁੰਦੀ। ਤੇ ਸੁੰਨ ਦਾ ਮਤਲਬ ਹੈ ਨਿਰਗੁਣ ਪਰਮਾਤਮਾ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ ਭਈ, ਸੁੰਨ ਸ਼ਬਦ ਅਪਰੰਪਰ ਧਾਰੇ। ਅਸੀਂ ਉਸ ਨੂੰ ਸ਼ਬਦ ਰੂਪ ਵਿੱਚ ਮੰਨਦੇ ਹਾਂ, ਜੋਗੀ ਉਸ ਨੂੰ ਸੁੰਨ ਵਿੱਚ ਮੰਨਦੇ, ਤੇ ਕਿਉਂਕਿ ਜੋਗੀ ਜਿਹੜਾ ਵਾ ਉਹ ਸੁੰਨ ਵਿੱਚ ਚੱਲ ਜਾਂਦਾ। ਅਸੀਂ ਸ਼ਬਦ ਨਾਲ ਜੁੜਦੇ ਹਾਂ, ਅਸੀਂ ਕਹਿੰਦੇ ਹਾਂ ਪਰਮਾਤਮਾ ਸ਼ਬਦ ਰੂਪ ਆ। ਕੋਈ ਉਸ ਨੂੰ ਆਪਣੇ ਅੰਦਰ ਪ੍ਰਕਾਸ਼ ਰੂਪ 'ਚ ਵੇਖਦਾ, ਕਹਿੰਦਾ ਪਰਮਾਤਮਾ ਪ੍ਰਕਾਸ਼ ਰੂਪ ਆ। ਇਸ ਕਰਕੇ ਪਰ ਸੁੰਨਾ ਚਾਰ ਨਹੀਂ ਭਾਈ, ਸੁੰਨ ਇੱਕ ਵਾ। ਤੇ ਸੁੰਨ ਦਾ ਮਤਲਬ ਆ ਨਿਰਗੁਣ ਪਰਮਾਤਮਾ।
ਤੇ ਇਹ ਵਿਸ਼ਾ ਜੋਗੀਆਂ ਦਾ ਵਾ, ਤੁਸੀਂ ਉਸ ਤੇ ਵਿਆਖਿਆ ਨਾ ਕਰਿਆ ਕਰੋ। ਤੁਸੀਂ ਹੋ ਗ੍ਰਸਤੀ ਬੰਦੇ, ਤੇ ਤੁਸੀਂ ਐਵੇਂ ਜੱਬਲੀਆਂ ਮਾਰੀ ਜਾਂਦੇ ਜੇ, ਅੰਤਰ ਸੁੰਨੰ, ਬਾਹਰ ਸੁੰਨੰ, ਤੇ ਤ੍ਰਿਭੁਵਨ ਸੁੰਨਮ ਸੁੰਨੰ, ਚੌਥੇ ਸੁੰਨੇ ਜੋ ਨਰ ਜਾਣੇ, ਤਾਂ ਕੋ ਪਾਪ ਨ ਪੁੰਨੰ। ਸੁੰਨ ਦਾ ਮਤਲਬ ਕੀ ਹੈ? ਪਰਮਾਤਮਾ, ਅੰਤਰ ਬਾਹਰ ਹਰ ਥਾਂ ਤੇ ਪਰਮਾਤਮਾ, ਪਰਮਾਤਮਾ, ਆਹ ਵਾ ਮਤਲਬ। ਤੇ ਐਵੇਂ ਜੱਬਲੀਆਂ ਮਾਰੀ ਜਾਂਦੇ, ਚਾਰ ਤਰ੍ਹਾਂ ਦੀ ਸੁੰਨ ਹੁੰਦੀ। ਤੇ ਫਿਰ ਤਿੰਨਾਂ ਦੀ, ਪਹਿਲੇ ਤਿੰਨਾਂ ਸੁੰਨਾਂ ਦੀ ਵਿਆਖਿਆ ਕਰੋ, ਉਹ ਕਿਹੜੀ? ਉਹਦਾ ਪਤਾ ਹੀ ਕੋਈ ਨਹੀਂ। ਸਿੱਧਾ ਹੀ ਜਿਹੜਾ ਉੱਠਦਾ ਉਹ ਦਸਮ ਦਵਾਰ ਦੀ ਵਿਆਖਿਆ ਕਰਨ ਲੱਗ ਪੈਂਦਾ। ਜਿਹੜਾ ਉੱਠਦਾ, ਤੂਰ ਵੱਜ ਗਿਆ, ਜੋਤ ਦਿਖ ਗਈ ਆ, ਪ੍ਰਕਾਸ਼ ਹੋ ਗਿਆ ਵਾ। ਥੱਲੇ ਵਾਲੀ ਕੋਈ ਗੱਲ ਕਰਦਾ ਹੀ ਨਹੀਂ ਗਾ ਵੀ ਮੈਂ ਮਿਹਨਤ ਕਿੰਨੀ ਕੀਤੀ ਆ ਤੇ ਮੈਂ ਇੰਨੇ ਸਾਲ ਮਿਹਨਤ ਕੀਤੀ ਆ ਤੇ ਇੰਨੇ ਸਾਲਾਂ ਬਾਅਦ ਮੇਰੇ ਗੁਰੂ ਨੇ ਕਿਰਪਾ ਕੀਤੀ ਆ ਤੇ ਐਦਾਂ ਰਹਿਮਤ ਹੋਈ। ਇਹ ਕੋਈ ਗੱਲ ਹੀ ਨਹੀਂ ਕਰਦਾ, ਮਿਹਨਤ ਦੀ ਕੋਈ ਗੱਲ ਹੀ ਨਹੀਂ ਕਰਦਾ, ਸਿੱਧਾ ਹੀ ਚੌਥੇ ਸੁੰਨੇ ਜਾ ਵੜਦਾ। ਉਹ ਜਿੱਦਾਂ ਕੋਈ ਮਹਾਤਮਾ ਬੁੱਧ ਕੋਲ ਆ ਗਿਆ ਨਾ ਬੰਦਾ ਕੋਈ, ਚਲੋ ਹੁਣ ਲੰਮੀ ਵਿਆਖਿਆ ਹੋ ਜਾਣੀ ਆ। ਮਹਾਤਮਾ ਬੁੱਧ ਦਾ ਕੋਈ ਡੇਰਾ ਸੀ, ਉਹਨਾਂ ਦੇ ਜਾਣ ਤੋਂ ਬਾਅਦ ਉੱਥੇ ਕੋਈ 500 ਬੰਦਾ ਰਹਿੰਦਾ ਸੀ ਧਿਆਨ ਸਾਧਨਾ ਕਰਨ ਵਾਲੇ, ਕਿਉਂਕਿ ਮਹਾਤਮਾ ਬੁੱਧ ਵੀ ਜਿਹੜੇ ਨੇ ਉਹ ਧਿਆਨ ਨੂੰ ਮੰਨਦੇ ਨੇ, ਸ਼ਬਦ ਨੂੰ ਨਹੀਂ ਮੰਨਦੇ। ਉਹ ਮੂਰਤੀ ਨੂੰ ਨਹੀਂ ਮੰਨਦੇ, ਉਹ ਸ਼ਰ੍ਹਾ ਨੂੰ ਨਹੀਂ ਮੰਨਦੇ, ਉਹ ਸੁੰਨ ਨੂੰ ਮੰਨਦੇ ਆ। ਵੀ ਸੁੰਨ 'ਚ ਜਾਣਾ ਵਾ, ਪਰਮਾਤਮਾ ਸੁੰਨ ਰੂਪ ਵਾ। ਉਹ ਕੋਈ ਮਹਾਤਮਾ ਦੇ ਡੇਰੇ, ਉਹਨਾਂ ਦੇ ਡੇਰੇ ਆ ਗਿਆ ਤੇ ਕਹਿੰਦਾ, "ਬਾਬਾ ਜੀ, ਸਾਡੇ ਤੇ ਕਿਰਪਾ ਕਰੋ।" ਕਹਿੰਦੇ, "ਉੱਥੇ ਬਹਿ ਜਾਓ, ਉਹ ਪਰਲੇ ਪਾਸੇ।" ਉਹਦਾ ਡੇਰਾ ਬੜਾ ਵੱਡਾ ਸੀ ਤੇ 500 ਬੰਦਾ ਉੱਥੇ ਧਿਆਨ ਸਾਧਨਾ ਕਰਦਾ ਸੀ। ਕਹਿਣ ਲੱਗੇ, "ਉੱਥੇ ਬਹਿ ਜਾ ਤੇ ਚੌਲ ਕੁੱਟਿਆ ਕਰ।" ਉਦੋਂ ਮਸ਼ੀਨਾਂ ਨਹੀਂ ਸੀ, ਅੱਜ ਤੋਂ ਸੈਂਕੜੇ ਸਾਲ ਪਹਿਲਾਂ। ਕੋਈ ਚੌਲ ਕੁੱਟਣ ਲੱਗ ਪਿਆ। ਉਹਨੇ ਉਸੇ ਕਮਰੇ ਚੌਲ ਕੁੱਟਣੇ, ਉੱਥੇ ਹੀ ਰਹਿਣਾ, ਆਪਣਾ ਮਾੜੀ ਮੋਟੀ ਸਰੀਰ ਕਿਰਿਆ ਕਰਕੇ ਤੇ ਉੱਥੇ ਹੀ ਬਹਿ ਜਾਣਾ। ਤੇ ਅੰਮ੍ਰਿਤ ਵੇਲੇ ਉਹਨੇ ਨਾਲੇ ਚੌਲ ਕੁੱਟੀ ਜਾਣੇ ਤੇ ਉਹ ਜਿਹੜੀ ਆਵਾਜ਼ ਆਉਣੀ ਨਾ ਉਖਲੀ ਦੀ, ਉਹਦੇ 'ਚ ਧਿਆਨ ਮਗਨ ਹੋ ਜਾਣਾ। ਤੇ 12 ਸਾਲ ਲੱਗਾ ਰਿਹਾ, ਮੁੜ ਕੇ ਨਹੀਂ ਪੁੱਛਿਆ, ਕਰੋ ਕਿਰਪਾ, ਕਿੱਦਾਂ ਹੋਏ। ਅਸੀਂ ਇਸੇ 10 ਮਿੰਟ ਸੰਗਤ ਵਿੱਚ ਬਹਿ ਨਹੀਂ ਸਕਦੇ। ਆ ਚਾਹ ਦੇ ਗੜਵੇ ਰੱਖ ਕੇ ਤੇ ਪਿੱਛੇ ਵਿਆਖਿਆ ਸ਼ੁਰੂ ਕਰ ਲੈਂਦੇ ਅੱਗੇ। ਇੱਕ ਦਿਨ ਕਿਤੇ ਰੋਟੀ ਪਾਣੀ ਦਾ ਤਿਆਗ ਨਹੀਂ ਕਰ ਸਕਦੇ, ਇੱਕ ਦਿਨ ਟੱਬਰ ਦਾ ਨਹੀਂ ਤਿਆਗ ਕਰ ਸਕਦੇ, ਹੈਂ। ਤੇ ਕਿਹੜੇ ਰਾਹ ਤੁਰੇ ਤੇ ਲੋਕਾਂ ਨੂੰ ਕਿਹੜੇ ਰਾਹ ਪਾਉਣ ਲੱਗੇ ਆ। ਉਹ 12 ਸਾਲ ਉੱਥੇ ਬੈਠਾ ਰਿਹਾ ਕਮਰੇ 'ਚ, 12 ਸਾਲ।
ਤੇ ਉਹਨੇ ਨਹੀਂ ਮੁੜ ਕੇ ਸਵਾਲ ਕੀਤਾ। ਤੇ ਸਹਿਜੇ ਸਹਿਜੇ ਉਹਦੇ ਮਨ ਦੇ ਜਿਹੜੇ ਫੁਰਨੇ ਸੀ ਨਾ, ਮੁੱਕਦੇ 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 ਮੁੱਕ ਗਏ। ਨਵਾਂ ਉਹਨੇ ਕੋਈ ਫੁਰਨਾ ਬਣ ਨਹੀਂ ਦਿੱਤਾ ਮਨ ਵਿੱਚ। ਤੇ 12 ਸਾਲ ਬੈਠਾ ਰਿਹਾ। ਇੱਥੇ ਇੱਕ ਘੰਟਾ ਵੀ WhatsApp ਬੰਦ ਨਹੀਂ ਕਰ ਸਕਦੇ ਤੇ ਬ੍ਰਹਮ ਗਿਆਨ ਘੋਟੀ ਜਾਂਦੇ ਨੇ। ਜਦੋਂ 12 ਸਾਲ ਹੋ ਗਏ ਤੇ ਫਿਰ ਉਹ ਮਹਾਤਮਾ ਜਿਹੜਾ ਸੀ ਡੇਰੇ ਦਾ ਮੁਖੀਆ, ਉਹਦੇ ਕੋਲ ਗਿਆ ਤੇ ਉਹਨੇ ਆਖਿਆ, ਜਾ, ਹੁਣ ਨਹੀਂ ਤੈਨੂੰ ਕੋਈ ਇਹ ਚੌਲ ਚੂਲ ਕੁੱਟਣ ਦੀ ਲੋੜ, ਹੁਣ ਤੂੰ ਮੌਜਾਂ ਕਰ। ਇਹ ਵਾ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਨੂੰ ਸੁੰਨ ਮਿਲਦੀ ਕਿ ਐਵੇਂ ਗੱਪਾਂ ਮਾਰਨ ਵਾਲਿਆਂ ਨੂੰ?